ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਉੱਪਰ। ਅੱਜ ਗੱਲ ਕਰਦੇ ਹਾਂ ਆਪਾਂ ਮੱਤ ਤੇ ਪੜਦਾ ਵੀਡੀਓ ਦੀ, ਜਿਸ ਵਿੱਚ ਕਿ ਸੰਦੀਪ ਕੋਠੇ ਦੇ ਉੱਪਰ ਕੰਮ ਕਰ ਰਹੀ ਹੁੰਦੀ ਹੈ ਤੇ ਫਿਰ ਉਸ ਦੇ ਕੋਲ ਪ੍ਰੀਤ ਚਲੀ ਜਾਂਦੀ ਹੈ ਤੇ ਉਹ ਬੋਲਦੀ ਹੈ ਕਿ ਦੀਦੀ, ਮੈਂ ਵਿੱਕੀ ਨੂੰ ਬੁਲਾਉਂਦੀ ਹਾਂ ਤਾਂ ਜੋ ਉਹ ਤੁਹਾਡੇ ਨਾਲ ਕੋਠੇ ਦੇ ਉੱਪਰ ਕੰਮ ਕਰਵਾ ਦੇਣ। ਤਾਂ ਅੱਗੋਂ ਸੰਦੀਪ ਬੋਲਦੀ ਹੈ ਕਿ ਪ੍ਰੀਤ, ਤੈਨੂੰ ਲੱਗਦਾ ਉਹ ਕੋਈ ਕੰਮ ਕਰਵਾਊਗਾ, ਜਿਸ ਨੂੰ ਕਦੇ ਕੰਮ ਦਾ ਮਤਲਬ ਹੀ ਨਹੀਂ ਪਤਾ। ਫਿਰ ਪ੍ਰੀਤ ਵੀ ਸੰਦੀਪ ਨੂੰ ਦੁਖੀ ਹੋ ਕੇ ਬੋਲਦੀ ਆ ਕਿ ਦੀਦੀ, ਇਹ ਗੱਲ ਤਾਂ ਤੁਹਾਡੀ ਸੱਚ ਆ, ਪਰ ਮੈਂ ਹੁਣ ਕੀ ਕਰਾਂ, ਮੈਨੂੰ ਕੁਝ ਵੀ ਸਮਝ ਨਹੀਂ ਆ ਰਹੀ, ਮੈਂ ਬਹੁਤ ਟੈਨਸ਼ਨ ਦੇ ਵਿੱਚ ਆ। ਫਿਰ ਸੰਦੀਪ ਅੱਗੋਂ ਬੋਲਦੀ ਹੈ ਕਿ ਪ੍ਰੀਤ, ਅਸੀਂ ਤੈਨੂੰ ਉਦੋਂ ਸਾਰਿਆਂ ਨੇ ਬਹੁਤ ਸਮਝਾਇਆ ਸੀ, ਤੇਰੇ ਭਰਾ ਨੇ ਵੀ ਤੈਨੂੰ ਬਹੁਤ ਸਮਝਾਇਆ ਸੀ, ਪਰ ਤੂੰ ਕਿਸੇ ਦੀ ਕੋਈ ਨਹੀਂ ਮੰਨੀ, ਤੂੰ ਆਪਣੀ ਮਰਜ਼ੀ ਕੀਤੀ। ਤੇ ਹੁਣ ਤੂੰ ਕਿਸੇ ਨੂੰ ਕੁਝ ਦੱਸ ਵੀ ਨਹੀਂ ਸਕਦੀ। ਰਹੀ ਗੱਲ ਵਿੱਕੀ ਦੀ, ਉਹਨੂੰ ਤਾਂ ਸ਼ੁਰੂ ਤੋਂ ਹੀ ਘਰ ਪਰਿਵਾਰ ਦਾ ਬਿਲਕੁਲ ਵੀ ਕੋਈ ਖਿਆਲ ਨਹੀਂ ਸੀ ਤੇ ਮੰਮੀ ਨੂੰ ਵੀ ਕਦੇ ਉਹਦੇ ਵਿੱਚ ਗਲਤੀਆਂ ਨਜ਼ਰ ਨਹੀਂ ਆਈਆਂ, ਮੰਮੀ ਨੇ ਵੀ ਉਸਦਾ ਹੀ ਸਾਥ ਦਿੱਤਾ ਆ। ਤੇ ਫਿਰ ਪ੍ਰੀਤ ਥੱਲੇ ਆ ਜਾਂਦੀ ਹੈ ਆਪਣੇ ਕਮਰੇ ਦੇ ਵਿੱਚ। ਫਿਰ ਉਹ ਸੋਚਦੀ ਆ ਕਿ ਗਲਤੀ ਤਾਂ ਮੇਰੇ ਕੋਲੋਂ ਹੋਈ ਆ, ਪਰ ਜੇ ਕੁਝ ਵੀ ਠੀਕ ਨਾ ਹੋਇਆ ਤਾਂ ਸਾਰੀ ਉਮਰ ਦਾ ਪਛਤਾਵਾ ਰਹਿ ਜਾਣਾ ਮੇਰੇ ਕੋਲੋਂ। ਫਿਰ ਉਹ ਇਹ ਗੱਲਾਂ ਸੋਚ ਕੇ ਰੋਣ ਲੱਗ ਜਾਂਦੀ ਹੈ ਤੇ ਆਪਣੇ ਘਰਦਿਆਂ ਨੂੰ ਯਾਦ ਕਰਦੀ ਆ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।